बहुत बदबू आती है, बहुत बहुत बहुत। यहाँ हम लोग को क्या करोगे, काम बर्दाश्त करना ही पड़ता है, किसी को कोई बोल भी नहीं सकता है। अभी लोग कहेंगे तो कहेंगे सरकारी बंदे के खिलाफ कोई बोलता है तो क्या करोगे।
ਇੰਨਾ ਲੰਘਣਾ ਮੁਸ਼ਕਿਲ, ਪਤਾ ਨਹੀਂ ਜਿੱਦਾਂ ਹੁਣ ਕੂੜੇ ਦੇ ਵਿੱਚ ਕੋਈ ਜਾਨਵਰ ਵੀ ਆ ਜਾਂਦਾ ਜੀ, ਠੀਕ ਹੈ ਜੀ, ਕੂੜੇ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਉਹ ਜਾਨਵਰ ਦੀ ਜਿੰਨੀ ਸਮੈਲ ਆ ਸਾਰੀ ਖਿੰਡਦੀ ਆ।
बहुत हानिकारक है। इसको इनको चाहिए, कारपोरेशन वाले को चाहिए ना कि इसको सर सफाई करे, कार्रवाई करे। यहाँ तो कोई कार्रवाई है नहीं ना कोई सुनवाई है।
ਅਫਸਰ ਦੇਖਣਗੇ ਕਿ ਨਾ ਸੁੱਟਣ ਦੇਣ ਇੱਥੇ, ਕਿਉਂਕਿ ਨਾਲ ਡੰਪ ਹੈਗਾ ਜੀ, ਇੱਥੇ ਸਿੱਟ ਹੈ ਤੇ ਨਾਲੇ ਇੱਥੇ ਪਬਲਿਕ ਆਂਦੀ ਜਾਂਦੀ ਹੈ, ਇਹਨਾਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ ਇਸ ਕਰਕੇ।
ਹੁਣ ਨਾਲ ਸਕੂਲ ਆਫ ਐਮੀਨੈਂਸ, ਸਰਕਾਰ ਕਿੱਡਾ ਦਾਅਵਾ ਕਰਦੀ ਕਿ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਹਾਂ ਤੇ ਉਹਦੇ ਵਿੱਚ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਕਿੰਨੀਆਂ ਬਿਮਾਰੀਆਂ ਲੱਗ ਸਕਦੀਆਂ ਇਹ ਚੀਜ਼ਾਂ ਤੋਂ। ਨਾਲ ਹਸਪੀਟਲ ਆ, ਠੀਕ ਹੈ ਜੀ, ਗਰਭਵਤੀ ਮਹਿਲਾਵਾਂ ਆਉਂਦੀਆਂ, ਠੀਕ ਹੈ, ਪ੍ਰੈਗਨੈਂਸੀ ਦੇ ਪੇਸ਼ੈਂਟ ਆਉਂਦੇ ਆ, ਸਿੱਧੀ ਸਮੈਲ ਉਹਨਾਂ ਤੱਕ ਪਹੁੰਚਦੀ ਆ, ਠੀਕ ਹੈ ਜੀ, ਜਿਹੜਾ ਆਉਣ ਵਾਲਾ ਬੱਚੇ ਨੂੰ ਕਿੰਨਾ ਖਤਰਾ ਵਾ ਇਸ ਚੀਜ਼ ਤੋਂ।
तो हमारी दुकान है, लेकिन हम सब रोटी पेट भर के खाना नहीं खाया जाता। इधर आर टी ओ ऑफिस है, अस्पताल है, सरकारी स्कूल है, सात नंबर थाना है, कोई सर सफाई नहीं है।
ਤਾਜਪੁਰ ਰੋਡ ਦੇ ਉੱਤੇ ਲਗਾਤਾਰ ਵੱਧ ਰਹੇ ਕੂੜੇ ਦੇ ਪਹਾੜ ਕਾਰਨ ਜਿੱਥੇ ਸਮੱਸਿਆ ਬਣ ਰਹੀ ਹੈ, ਉੱਥੇ ਹੀ ਹੁਣ ਸੈਗਰੀਗੇਸ਼ਨ ਦੇ ਨਾਮ ਦੇ ਉੱਤੇ ਵੀ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਇੱਕ ਤਰ੍ਹਾਂ ਦੀ ਹੁਣ ਧਾਂਦਲੀ ਹੋਣ ਲੱਗ ਗਈ ਹੈ। ਕਾਰਨ ਇਹ ਹੈ ਕਿ ਸੈਗਰੀਗੇਟ ਕਰਕੇ ਕੂੜਾ ਅਲੱਗ-ਅਲੱਗ ਕਰਕੇ ਡੰਪ ਤੇ ਸਿੱਟਿਆ ਜਾਂਦਾ, ਮਸ਼ੀਨ ਕੋਈ ਚੱਲ ਨਹੀਂ ਰਹੀ ਤੇ ਇਸ ਕਰਕੇ ਜਿਹੜਾ ਕੂੜਾ ਫਿਰ ਇਕੱਠਾ ਹੋ ਜਾਂਦਾ। ਇੱਕ ਮਿੰਟ ਵੀਰੇ ਜੀ, ਇੱਕ ਚੀਜ਼ ਦੱਸੋ, ਤੁਸੀਂ ਕੂੜਾ ਇੱਥੇ ਸਰਕਾਰੀ ਸਕੂਲ ਹੈ ਨਾ, ਨਾਲ ਕੂੜੇ ਦੇ ਡੰਪ ਬਣੇ ਹੋਏ ਆ, ਕੂੜਾ ਕਿੰਨਾ ਕੁ ਅਲੱਗ ਕਰ ਕਰਕੇ ਜਿਹੜਾ ਉੱਥੇ ਡੰਪ ਤੇ ਸਿੱਟਦੇ ਹੋ ਵੀਰੇ ਜੀ?
ਅਸੀਂ ਭਾਈ ਸਾਹਿਬ ਸਾਰਿਆਂ ਨੂੰ ਕਿਹਾ ਹੋਇਆ, ਜਿਹੜੇ ਕੂੜੇ ਵਾਲੇ, ਮਤਲਬ ਜਿਹੜੇ ਘਰਾਂ ਦੇ ਘਰਾਂ ਦੇ ਲੋਕ ਹੈਗੇ ਆ, ਵੱਡੇ ਘਰਾਂ ਦੇ ਲੋਕ ਵੀ ਹੈ, ਜਿਹੜੇ ਵੀਆਈਪੀ ਲੋਕ ਵੀ ਹੈ, ਵੱਡੇ ਘਰਾਂ ਦੇ, ਬੱਤੀ ਸੈਕਟਰ ਤੋਂ ਲਾ ਕੇ ਸਿਵਲ ਲਾਈਨ ਤੱਕ ਸਾਰਿਆਂ ਨੂੰ ਅਸੀਂ ਜਗ- ਜਾਗਰਿਤ ਕੀਤਾ ਹੋਇਆ ਬਈ ਗਿੱਲਾ ਕੂੜਾ ਅਲੱਗ ਦਿਓ, ਸੁੱਕਾ ਕੂੜਾ ਅਲੱਗ ਦਿਓ। ਜਦੋਂ ਉੱਥੋਂ ਗਿੱਲਾ ਔਰ ਸੁੱਕਾ ਕੂੜਾ ਅਲੱਗ-ਅਲੱਗ ਆਊਗਾ ਤਾਂ ਹੀ ਇੱਥੇ ਕੁਝ ਇਹ ਸਮੱਸਿਆਵਾਂ ਦਾ ਹੱਲ ਹੋਣਾ, ਨਹੀਂ ਤਾਂ ਹੋਣਾ ਨਹੀਂ ਹੈ। ਜੈ ਹਿੰਦ, ਜੈ ਭਾਰਤ। ਚਲੋ ਜੀ।
ਬਿਲਕੁਲ ਇਸ ਤਰ੍ਹਾਂ ਸਮੱਸਿਆ ਦਾ ਤਾਂ ਹੱਲ ਹੋਣਾ ਨਹੀਂ ਹੈ। ਸਰਕਾਰੀ ਸਕੂਲ ਹੈ, ਨਾਲ ਇੱਥੇ ਡੰਪ ਹੈ ਔਰ ਹੱਲ ਜਿਹੜਾ ਸੈਗਰੀਗੇਸ਼ਨ ਦਾ ਹੁਣ ਇਹ ਕੱਢਿਆ ਹੈ ਕਿ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕੂੜੇ ਨੂੰ Ludhiana ਦੇ ਵਿੱਚ ਕਈ ਥਾਵਾਂ ਤੇ ਜਿਹੜੀ ਹੈ ਅੱਗ ਲਗਾਉਣ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ। ਕੂੜੇ ਨੂੰ ਹੁਣ ਚੱਕਣ ਦੀ ਥਾਂ ਤੇ ਸੈਗਰੀਗੇਟ ਕਰਨਾ ਤਾਂ ਬੜੀ ਅਲੱਗ ਗੱਲ ਹੈ, ਹੁਣ ਕੂੜੇ ਨੂੰ ਜਿਹੜਾ ਅਲੱਗ ਕਰਨਾ ਤਾਂ ਛੱਡ ਹੀ ਦਿਓ, ਕੂੜਾ ਚੱਕਣਾ ਵੀ ਦੁਸ਼ਵਾਰ ਹੋ ਚੁੱਕਾ ਹੈ। ਇੱਥੇ ਕੂੜੇ ਦੀ ਇਹ ਢੇਰ ਲੱਗੇ ਹੋਏ ਨੇ ਔਰ ਕੂੜੇ ਨੂੰ ਜਿਹੜਾ ਹੁਣ ਸਾੜਿਆ ਜਾ ਰਿਹਾ, ਅੱਗ ਲਗਾਈ ਜਾ ਰਹੀ ਹੈ ਔਰ ਕਈ ਥਾਵਾਂ ਤੇ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਕੂੜਾ ਨਾ ਚੱਕਿਆ ਜਾ ਰਿਹਾ ਔਰ ਨਾ ਹੀ ਜਿਹੜਾ ਉਹਨੂੰ ਅਲੱਗ ਕੀਤਾ ਜਾ ਰਿਹਾ ਹੈ ਔਰ ਨਾ ਹੀ ਡੰਪ ਤੇ ਪਹੁੰਚਾਇਆ ਜਾ ਰਿਹਾ। ਕੂੜੇ ਨੂੰ ਅੱਗ ਲਗਾਈ ਜਾ ਰਹੀ ਹੈ, ਕੋਈ ਇੱਕ ਜਗ੍ਹਾ ਨਹੀਂ। ਇਸ ਵਕਤ ਅਗਰ ਤੁਹਾਨੂੰ ਮੈਂ ਸੱਤ ਨੰਬਰ ਡਿਵੀਜ਼ਨ ਦੇ ਸਾਹਮਣੇ ਦੇ ਡੰਪ ਦੀ ਤਸਵੀਰਾਂ ਦਿਖਾ ਰਿਹਾ, ਉੱਥੇ ਵੀ ਇਹੀ ਹਾਲ ਹੈ। ਜੀਵਨ ਨਗਰ ਤੋਂ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਜਿੱਥੇ ਕੂੜੇ ਨੂੰ ਅੱਗ ਲਗਾਈ ਗਈ ਹੈ। ਜੀਵਨ ਨਗਰ ਵੀ ਕੂੜੇ ਨੂੰ ਜਿਹੜੀ ਹੈ ਖੁਦ ਕਾਰਪੋਰੇਸ਼ਨ ਦੀਆਂ ਗੱਡੀਆਂ ਕੋਲ ਖੜੀਆਂ ਦਿਖਾਈ ਦੇ ਰਹੀਆਂ ਨੇ ਔਰ ਕੂੜੇ ਨੂੰ ਜਿਹੜਾ ਸਾੜਿਆ ਜਾ ਰਿਹਾ ਹੈਗਾ। ਇਹ ਸਰਕਾਰੀ ਸਕੂਲ ਹੈ, ਬੱਚੇ ਆ ਰਹੇ ਨੇ, ਬੱਚੇ ਜਾ ਰਹੇ ਨੇ, ਇੱਧਰ ਕਿੰਨੀ ਆਵਾਜਾਈ ਹੈ ਔਰ ਸਾਹਮਣੇ ਦੇਖ ਸਕਦੇ ਹੋ ਤੁਸੀਂ ਕੂੜੇ ਨੂੰ ਅੱਗ ਲਗਾਈ ਗਈ ਹੈਗੀ ਆ ਔਰ ਇੱਥੋਂ ਨਿਕਲਣ ਵਾਲੇ ਬੱਚਿਆਂ ਨੂੰ ਔਰ ਲੋਕਾਂ ਨੂੰ ਜਿਹੜੀ ਹੈ ਕਿੰਨੀ ਜ਼ਿਆਦਾ ਤਕਲੀਫ ਹੁੰਦੀ ਹੋਏਗੀ। ਇੱਥੇ ਜਿਹੜੇ ਲੋਕ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਕੂੜਾ ਚੱਕਿਆ ਕਿਉਂ ਨਹੀਂ ਜਾ ਰਿਹਾ ਔਰ ਕਿਉਂ ਜਿਹੜੀ ਹੈ ਕੂੜੇ ਨੂੰ ਹੁਣ ਅੱਗ ਲਗਾਈ ਜਾ ਰਹੀ ਹੈ ਔਰ ਇੱਕ ਪਾਸੇ ਨਹੀਂ, Ludhiana ਦੇ ਕਈ ਥਾਵਾਂ ਤੇ ਜਿਹੜੀ ਹੈ ਕੂੜੇ ਨੂੰ ਅੱਗ ਲਗਾਈ ਜਾ ਰਹੀ ਹੈ। ਆਸ-ਪਾਸ ਰਹਿੰਦੇ ਹੋਏ ਲੋਕਾਂ ਨੂੰ ਜਿਹੜੀ ਹੈ ਇਸ ਕਾਰਨ ਜਿੱਥੇ ਤਕਲੀਫ ਹੁੰਦੀ ਹੈ, ਉੱਥੇ ਹੀ ਰਾਹਗੀਰਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਔਰ Ludhiana ਦੇ ਵਿੱਚ ਹੁਣ ਕਈ ਥਾਵਾਂ ਤੇ ਡੰਪ ਦੇ ਉੱਤੇ ਇਹ ਸਮੱਸਿਆ ਜਿਹੜੀ ਹੈ ਆਮ ਹੋ ਚੁੱਕੀ ਹੈ ਕਿ ਕੂੜੇ ਨੂੰ ਚੱਕਣ ਦੀ ਥਾਂ ਤੇ ਹੁਣ ਕੂੜੇ ਨੂੰ ਜਿਹੜਾ ਸਾੜ ਰਿਹਾ ਸਾੜ ਦਿੱਤਾ ਜਾ ਰਿਹਾ, ਅੱਗ ਲਗਾਈ ਜਾ ਰਹੀ ਹੈ। ਵੀਰੇ ਜੀ, ਕਿੱਥੇ ਤਾਂ ਆਪਾਂ ਕਹਿੰਦੇ ਸੀ ਵੀ ਕੂੜਾ ਸੁੱਕਾ ਅਲੱਗ, ਗਿੱਲਾ ਅਲੱਗ ਸੈਗਰੀਗੇਟ ਕਰਨਾ, ਡੰਪਾਂ ਤੇ ਜਾਣਾ, ਇੱਥੇ ਤਾਂ ਹੁਣ ਚੱਕਣਾ ਵੀ ਦੁਸ਼ਵਾਰ ਹੋ ਗਿਆ, ਕੂੜੇ ਨੂੰ ਸਿੱਧੀ ਅੱਗ ਲਾ ਰਹੇ ਹੈ।
ਭਾਜੀ ਕੀ ਦਸੀਏ, ਰਾਤੀ ਮੈਂ ਜੋਬ ਤੋਂ ਆ ਰਿਹਾ ਸੀਗਾ ਜੀ ਤੇ ਇੰਨਾ ਲੰਘਣਾ ਮੁਸ਼ਕਿਲ, ਪਤਾ ਨਹੀਂ ਜਿੱਦਾਂ ਹੁਣ ਕੂੜੇ ਦੇ ਵਿੱਚ ਕੋਈ ਜਾਨਵਰ ਵੀ ਆ ਜਾਂਦਾ ਜੀ, ਠੀਕ ਹੈ ਜੀ, ਕੂੜੇ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਉਹ ਜਾਨਵਰ ਦੀ ਜਿੰਨੀ ਸਮੈਲ ਆ ਸਾਰੀ ਖਿੰਡਦੀ ਆ। ਹੁਣ ਨਾਲ ਸਕੂਲ ਆਫ ਐਮੀਨੈਂਸ, ਸਰਕਾਰ ਕਿੱਡਾ ਦਾਅਵਾ ਕਰਦੀ ਕਿ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਹਾਂ ਤੇ ਉਹਦੇ ਵਿੱਚ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਕਿੰਨੀਆਂ ਬਿਮਾਰੀਆਂ ਲੱਗ ਸਕਦੀਆਂ ਇਹ ਚੀਜ਼ਾਂ ਤੋਂ। ਇਹ ਕੂੜਾ ਚੱਕਿਆ ਜਾਣਾ ਚਾਹੀਦਾ। ਵੈਸੇ ਤਾਂ ਬੜੇ ਦਾਅਵਾ ਕਰਦੇ ਆ ਸਰਕਾਰ ਕੀ ਗਿੱਲਾ ਅਲੱਗ ਸੁੱਕਾ ਅਲੱਗ, ਪਰ ਕੁਛ ਨਹੀਂ ਸਰ, ਦੇਖੋ ਕੀ ਹਾਲ ਹੋਇਆ ਪਿਆ ਵਾ, ਕੀ ਨਾਲ ਗ੍ਰੇਟਡ ਏਰੀਆ ਵਾ ਬੱਤੀ ਸੈਕਟਰ, ਤੇ ਕੀ ਇਹਦਾ ਏਰੀਆ ਤੇ ਪ੍ਰਭਾਵ ਪਊਗਾ।
ਹਾਂ ਬਿਲਕੁਲ, ਗ੍ਰੇਟਰ, ਬਿਲਕੁਲ ਪੌਸ਼ ਏਰੀਆ ਬੱਤੀ ਸੈਕਟਰ ਦਾ ਏਰੀਆ ਹੈਗਾ ਔਰ ਐਮਆਈਜੀ ਐਲਆਈਜੀ ਫਲੈਟਸ ਦੇ ਸਭ ਤੋਂ ਪੌਸ਼ ਏਰੀਆ ਗਿਣਿਆ ਜਾਂਦਾ ਹੈਗਾ ਔਰ ਨਾਲ ਅਗਰ ਕਹੀਏ ਤਾਂ ਸਮਰਾਲਾ ਚੌਕ ਦਾ ਏਰੀਆ ਆ ਜਾਂਦਾ ਹੈਗਾ। ਸਾਰੇ ਅੱਛੇ ਲੋਕ ਰਹਿੰਦੇ ਆ, ਸਮਝਦਾਰ ਲੋਕ ਰਹਿੰਦੇ ਆ, ਠੀਕ ਹੈ। ਫਿਰ ਉਸ ਦੇ ਬਾਵਜੂਦ ਇਦਾਂ ਦੇ ਹਾਲਾਤ ਹੋਣ ਤਾਂ ਲੋਕੀ ਕੋਸਣਗੇ ਨਹੀਂ ਵੀ ਯਾਰ ਕਾਰਪੋਰੇਸ਼ਨ ਆਪਣਾ ਕੰਮ ਹੀ ਨਹੀਂ ਕਰ ਰਹੀ?
ਬਿਲ- ਬਿਲਕੁਲ ਸਰ ਕੋਸਣਗੇ। ਨਾਲ ਹਸਪੀਟਲ ਆ, ਠੀਕ ਹੈ ਜੀ, ਗਰਭਵਤੀ ਮਹਿਲਾਵਾਂ ਆਉਂਦੀਆਂ, ਠੀਕ ਹੈ, ਪ੍ਰੈਗਨੈਂਸੀ ਦੇ ਪੇਸ਼ੈਂਟ ਆਉਂਦੇ ਆ, ਸਿੱਧੀ ਸਮੈਲ ਉਹਨਾਂ ਤੱਕ ਪਹੁੰਚਦੀ ਆ, ਠੀਕ ਹੈ ਜੀ, ਜਿਹੜਾ ਆਉਣ ਵਾਲਾ ਬੱਚੇ ਨੂੰ ਕਿੰਨਾ ਖਤਰਾ ਵਾ ਇਸ ਚੀਜ਼ ਤੋਂ। ਇਸ ਚੀਜ਼ ਦਾ ਮਸਲਾ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਵਾ। Thank you.
ਬਿਲਕੁਲ ਬਿਲਕੁਲ ਹੱਲ ਕਰਨਾ ਚਾਹੀਦਾ। ਸਫਾਈ ਸੇਵਕਾਂ ਦੇ ਉੱਤੇ ਜਿਹੜੀ ਹੈ ਗਾਜ ਗੇਰ ਦਿੱਤੀ ਜਾਂਦੀ ਹੈ, ਜਦ ਕਿ ਇਹਦੇ ਨਾਲ ਅੱਛਾ ਜਿਹੜਾ ਵੀਰੇ ਜੀ ਕੂੜਾ ਸਾੜਿਆ ਜਾ ਰਿਹਾ, ਕਿਆ ਇਹਦੀ ਬਦਬੂ ਬਰਦਾਸ਼ਤ ਕੀਤੀ ਜਾ ਸਕਦੀ ਹੈ?
ਨਹੀਂ ਨਹੀਂ ਕਰੀ ਜਾਂਦੀ ਜੀ, ਰਾਤ ਨੂੰ ਬਹੁਤ ਸਮੈਲ ਮਾਰਦੀ ਹੈ, ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ ਤੇ ਬੱਚੇ ਬਿਮਾਰੀਆਂ ਹੈਗੀਆਂ ਜੀ ਲੱਗਦੀਆਂ।
ਬਿਲਕੁਲ, ਜਿੱਦਾਂ ਹੁਣ ਦੱਸਿਆ ਨਾ, ਬਿਲਕੁਲ ਸਾਹਮਣੇ ਹਸਪੀਟਲ ਹੈ, ਨਾ, ਪ੍ਰੈਗਨੈਂਟ ਲੇਡੀਜ਼ ਆਉਂਦੀਆਂ ਨੇ, ਨਵੇਂ ਜਨਮੇ ਬੱਚੇ ਨੇ, ਉਹ ਧੂੰਆਂ ਦੇਖੋ ਸਾਰਾ ਹਸਪੀਟਲ 'ਚ ਜਾਂਦਾ ਹੋਊ।
ਹਸਪੀਟਲ 'ਚ ਜਾਂਦਾ ਜੀ, ਸਮੈਲ ਹੀ ਬਹੁਤ ਗੰਦੀ ਜਾਂਦੀ ਹੈ ਤੇ ਬੱਚੇ ਬਿਮਾਰ ਵੀ ਪੈ ਗਏ ਆ ਕਈ, ਸੁਣਾਈ ਕੋਈ ਕਰਦੀ ਨਹੀਂ ਪਈ ਹੈਗੀ।
ਪ੍ਰਧਾਨ ਜੀ, ਕੀ ਲੱਗਦਾ, ਕੂੜਾ ਚੱਕਣ ਦੀ ਥਾਂ ਤੇ ਹੁਣ ਤਾਂ ਸਾੜਨਾ ਸ਼ੁਰੂ ਕਰਤਾ?
बाबू जी, कैसे बता रहे, कोई देखता तो है नहीं, लेकिन साड़ते होंगे तभी सड़ा होगा, अपने तो सड़ता तो होगा नहीं, अपने तो सड़ता तो होगा नहीं, कोई साड़ता होगा तभी सड़ता होगा।
बिल्कुल। अच्छा, ये बर्दाश्त किया जा सकता है इसका धुआं?
बहुत बदबू आती है बाबू जी, बहुत बदबू। यहाँ हम लोग को क्या करोगे, काम बर्दाश्त करना ही पड़ता है, किसी को कोई बोल भी नहीं सकता है। अभी लोग कहेंगे तो कहेंगे सरकारी बंदे के खिलाफ कोई बोलता है तो क्या करोगे, कौन किसी को सुनता, कोई सुनता नहीं किसी का।
ਕੋਈ ਸੁਣਵਾਈ ਹੈਗੀ ਹੈ?
ये मुझे नहीं पता जी, मुझे नहीं पता सर,
ਕੋਈ ਸੁਣਵਾਈ
मुझे नहीं पता, बोल तो रहा, मुझे नहीं पता जी।
ਕੋਈ ਸੁਣਵਾਈ ਹੈਗੀ ਹੈ ਏਦਾਂ ਕੂੜੇ ਨੂੰ ਜਿਹੜੀ ਹੈ?
ਸੁਣਵਾਈ ਤਾਂ ਅਜੇ ਤਾਂ ਕੋਈ ਦੇਖੋ ਕਰ ਰਹੇ ਬੰਦੇ, ਲਿਆ ਰਹੇ, ਚੱਕੀ ਜਾ ਰਹੇ, ਸੁੱਟੀ ਜਾ ਰਹੇ ਇੱਥੇ ਹੈਗੀ। ਵੈਸੇ ਕਾਰਪੋਰੇਸ਼ਨ ਨੂੰ ਸੋਚਣਾ ਚਾਹੀਦਾ ਤੇ ਕ- ਕੂੜਾ ਨਾ ਸਿੱਟਣ, ਹੈਗੀ ਨਹੀਂ ਜੀ।
ਨਹੀਂ, ਕੂੜਾ ਸਿੱਟਿਆ ਇੱਕ ਅਲੱਗ ਚੀਜ਼ ਹੈ, ਆ ਨਾਲ ਆਪਣੇ ਡੰਪ ਹੈ, ਇੱਥੇ ਲਿਆਂਦਾ ਜਾ ਸਕਦਾ, ਪਰ ਆ ਜਿਹੜਾ ਇੱਥੇ ਬਾਹਰ ਪਿਆ ਉਹਨੂੰ ਅੱਗ ਲਾਉਣ ਦਾ, ਉਹਨੂੰ ਸਾੜਨ ਦਾ ਕੀ ਕੰਮ ਹੈ?
ਇਹ ਤਾਂ ਅਫਸਰਾਂ ਦੀ ਲਾ ਲਾਪਰਵਾਹੀ ਹੈ ਜੀ, ਹੈਗੀ ਨਹੀਂ ਜੀ। ਇਹ ਤਾਂ ਅਫਸਰ ਦੇਖਣਗੇ ਕਿ ਨਾ ਸੁੱਟਣ ਦੇਣ ਇੱਥੇ, ਕਿਉਂਕਿ ਨਾਲ ਡੰਪ ਹੈਗਾ ਜੀ, ਇੱਥੇ ਸਿੱਟ ਹੈ ਤੇ ਨਾਲੇ ਇੱਥੇ ਪਬਲਿਕ ਆਂਦੀ ਜਾਂਦੀ ਹੈ, ਇਹਨਾਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ ਇਸ ਕਰਕੇ।
ਨਹੀਂ, ਸਰਕਾਰੀ ਸਕੂਲ ਬਿਲਕੁਲ ਨਾਲ, ਬੱਚੇ ਰੋਜ਼ ਨਿਕਲ ਰਹੇ ਆ, ਸਰਕਾਰੀ ਹਸਪਤਾਲ ਬਿਲਕੁਲ ਨਾਲ, ਜਿੱਥੇ ਖੁਦ ਜਿਹੜੀਆਂ ਨੇ ਕਿ ਆਪ ਇਹਨਾਂ ਨੇ ਕਿਹਾ ਕਿ ਇਹ ਪ੍ਰੈਗਨੈਂਟ ਲੇਡੀਜ਼ ਲਈ ਅਸੀਂ ਬਣਾਇਆ ਸਪੈਸ਼ਲੀ।
ਹਾਂਜੀ ਹਾਂਜੀ ਇਹ ਤਾਂ ਚਾਹੀਦਾ ਜੀ, ਪਰ ਲੋ- ਲੋਕਾਂ ਨੂੰ ਮੁ- ਮੁਸੀਬਤ ਹੋ ਰਿਹਾ ਹੈ ਜੀ, ਕਿਉਂਕਿ ਨਾਲ ਹਸਪੀਟਲ ਆ, ਨਾਲ ਬੱਚੇ ਪੜ੍ਹਦੇ ਇੱਥੇ, ਨਾਲ ਹੈਗੀ ਨਹੀਂ, ਨਾਲੇ ਥਾਣਾ ਵੀ ਹੈ ਨਾਲ, ਤਾਂ ਪ੍ਰੋਬਲਮ ਤਾਂ ਹੈਗਾ ਜੀ ਸਭ ਨੂੰ ਜੀ। ਇਸ ਕਰਕੇ ਸਫਾਈ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਸਫਾਈ ਹੋਣੀ ਚਾਹੀਦੀ ਹੈ। ਖੁਦ ਇੱਥੇ ਥਾਣਾ ਹੈ, ਸੱਤ ਨੰਬਰ ਥਾਣਾ ਹੈ, ਨਾਲ ਹਸਪਤਾਲ ਔਰ ਇੱਧਰ ਐਮੀਨੈਂਸ ਸਕੂਲ ਬੱਚਿਆਂ ਲਈ। यहाँ पर जो धुआं निकल रहा है गंदगी वाला, कूड़े का, जो आग लगाई है, सांस आ रहा है आपको?
सांस तो नहीं आता, बहुत बदबू मारता है। वो हमारी दुकान है, लेकिन हम सब रोटी पेट भर के खाना नहीं खाया जाता। इधर आर टी ओ ऑफिस है, अस्पताल है, सरकारी स्कूल है, सात नंबर थाना है, कोई सर सफाई नहीं है, कोई नहीं पूछने आता है।
कोई पूछता ही नहीं है। अच्छा, कम से कम ये साथ में डंप है, कूड़ा उठाकर इसके अंदर फेंक दो, बाहर फेंका हुआ है, वहां पर आवारा जानवर आ रहे हैं और वहां पर आग लगा दी उसे।
हम्म, बहुत बदबू आता है और
अच्छा, जो बच्चे निकल रहे हैं उनके स्वास्थ्य के लिए और जो अस्पताल है, जो महिलाएं जो बच्चों को जन्म देने के लिए ये हॉस्पिटल बना हुआ है, गर्भवती महिलाओं के लिए, उनके स्वास्थ्य के लिए कितना हानिकारक है?
बहुत हानिकारक है। इसको इनको चाहिए, कारपोरेशन वाले को चाहिए ना कि इसको सर सफाई करे, कार्रवाई करे। यहाँ तो कोई कार्रवाई है नहीं ना कोई सुनवाई है।
ਨਾ ਇੱਥੇ ਕੋਈ ਕਾਰਵਾਈ ਤੇ ਨਾ ਇੱਥੇ ਕੋਈ ਸੁਣਵਾਈ। ਇਹ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ। ਐਮੀਨੈਂਸ ਸਕੂਲ ਹੈ, ਐਮੀਨੈਂਸ ਸਕੂਲ ਦੇ ਨਾਲ ਅੱਗੇ ਆ ਡੰਪ ਹੈ, ਬਾਹਰ ਪਲਾਟ ਦੇ ਵਿੱਚ ਬਣਿਆ ਹੋਇਆ। ਇੱਧਰ ਸੰਜੇ ਦਿਖਾ ਦਿਓ ਹਸਪੀਟਲ, ਇਹ ਸਾਹਮਣੇ ਹਸਪਤਾਲ ਬਣਿਆ ਹੋਇਆ ਹੈ।
ਹਸਪੀਟਲ ਹੈ ਔਰ ਇੱਥੋਂ ਦੀ ਸਕੂਲ ਦੇ ਬੱਚੇ ਰੋਜ਼ ਆਉਂਦੇ ਜਾਂਦੇ ਹੈ ਔਰ ਹਸਪਤਾਲ ਦਾ ਸਿੱਧਾ ਧੂਆਂ ਜਿਹੜਾ ਕੂੜੇ ਨੂੰ ਜਿੱਥੇ ਅੱਗ ਲਾਈ ਹੋਈ ਹੈ, ਉਹਦਾ ਸਿੱਧਾ ਧੂਆਂ ਹਸਪਤਾਲ ਦੇ ਅੰਦਰ ਤੱਕ ਜਿਹੜਾ ਜਾ ਰਿਹਾ ਹੈਗਾ ਔਰ ਪੂਰਾ ਧੂਆਂ ਇਸ ਟਾਈਮ ਉੱਡਦਾ ਹੋਇਆ ਦਿਖਾਈ ਦੇ ਰਿਹਾ। ਔਰ ਬਿਲਕੁਲ ਸੱਤ ਨੰਬਰ ਥਾਣਾ ਜਮੇ ਹੀ ਨਾਲ ਹੈ ਔਰ ਸੱਤ ਨੰਬਰ ਥਾਣਾ ਵੀ ਸ਼ਿਕਾਇਤ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਕਾਰਪੋਰੇਸ਼ਨ ਜਿਹੜੀ ਹੈ ਕੂੜੇ ਦਾ ਢੇਰ ਇੱਥੇ ਸਿੱਟ ਦਿੰਦੀ ਹੈ, ਜਦ ਕਿ ਡੰਪ ਨਾਲ ਹੈ। ਔਰ ਹੁਣ ਤਾਂ ਛੱਡ ਹੀ ਦਿਓ ਸੈਗਰੀਗੇਸ਼ਨ ਨੂੰ, ਚੱਕਣਾ ਤਾਂ ਬੜੀ ਵੱਡੀ ਗੱਲ ਹੋ ਗਈ, ਬਲਕਿ ਕੂੜੇ ਨੂੰ ਅੱਗ ਲਗਾਈ ਜਾ ਰਹੀ ਹੈ। ਵੀਰੇ ਜੀ, ਕੀ ਹਾਲਾਤ ਹੈ? ਕੂੜੇ ਨੂੰ ਅੱਗ ਲੱਗੀ ਹੋਈ ਹੈ, ਸਾਹ ਆ ਰਿਹਾ?
ਬਾਈ ਜੀ, ਸਫਾਈ ਨਹੀਂ ਰੱਖਦੇ, ਬਸ ਬਹੁਤ ਬੁਰਾ ਹਾਲ ਆ।
ਅੱਛਾ, ਕੋਈ ਸੁਣਵਾਈ ਵੀ ਹੈ ਨਹੀਂ। ਇਸ ਟਾਈਮ ਵੀ ਆਪਾਂ ਬੋਲ ਰਹੇ ਹਾਂ ਕਿੰਨਾ।
ਉਹ ਬਾਈ ਜੀ, ਸੁਣਵਾਈ ਚਾਹੇ ਨਾ ਹੋਵੇ, ਆਪ ਨੂੰ ਤਾਂ ਸ਼ਰਮ ਚਾਹੀਦੀ ਹੈ ਵੀਰ ਜੀ। ਜੇ ਚਾਟੀ ਦਾ ਮੂੰਹ ਖੁੱਲਾ, ਕੁੱਤੇ ਨੂੰ ਤਾਂ ਸ਼ਰਮ ਚਾਹੀਦੀ ਆ। ਇਸ ਪੁਰਾਣੀ ਕਹਾਵਤ ਆ ਵੀਰੇ, ਸਰਕਾਰ ਦਾ ਤਾਂ ਤਾਂ ਕਸੂਰ ਕੱਢੀਏ ਜੇ ਅਸੀਂ ਸਹੀ ਚੱਲਦੇ ਹੋਈਏ। ਬਸ ਇੰਨਾ ਹੀ ਕਹਿਣਾ।
ਬਿਲਕੁਲ, ਔਰ ਅਗਰ ਅਸੀਂ ਖੁਦ ਆਵਾਜ਼ ਚੱਕ ਸਕਦੇ ਹੋਈਏ, ਗੱਲ ਕਰ ਸਕਦੇ ਹੋਈਏ, ਸਰਕਾਰ ਤੋਂ ਕਾਰਪੋਰੇਸ਼ਨ ਤੋਂ ਜਵਾਬ ਮੰਗ ਸਕਦੇ ਹੋਈਏ, ਤਾਂ ਫਿਰ ਸ਼ਾਇਦ ਇਹੋ ਜਿਹੇ ਹਾਲਾਤ ਦੇਖਣ ਨੂੰ ਨਾ ਮਿਲਣ। ਪਰ ਹਾਲਾਤ ਤੁਸੀਂ ਗੰਦਗੀ ਦੇ ਦੇਖ ਸਕਦੇ ਹੋ। ਅਵਾਰਾ ਜਾਨਵਰ ਇਸੀ ਕਾਰਨ ਆ ਰਹੇ ਹੈ ਕਿਉਂਕਿ ਕੂੜੇ ਦਾ ਵੱਡਾ ਡੰਪ ਇੱਥੇ ਬਣਾ ਰੱਖਿਆ ਹੈਗਾ, ਬਿਲਕੁਲ ਹਸਪਤਾਲ ਦੇ ਬਿਲਕੁਲ ਸਾਹਮਣੇ, ਸੱਤ ਨੰਬਰ ਥਾਣੇ ਦੇ ਬਿਲਕੁਲ ਸਾਹਮਣੇ, ਆਰਟੀਓ ਦਫ਼ਤਰ ਦੇ ਬਿਲਕੁਲ ਸਾਹਮਣੇ, ਐਮੀਨੈਂਸ ਸਕੂਲ ਦੇ ਬਿਲਕੁਲ ਨਾਲ ਇਹ ਹਾਲਾਤ ਨੇ। ਇੱਥੇ ਪਲਾਟਾਂ ਦੇ ਵਿੱਚ ਕੂੜਾ ਰੁਲਦਾ, ਕੂੜਾ ਰੁਲ ਹੀ ਨਹੀਂ ਰਿਹਾ ਬਲਕਿ ਕੂੜੇ ਨੂੰ ਅੱਗ ਲਗਾਈ ਹੋਈ ਹੈ ਔਰ ਇਸੀ ਅੱਗ ਦੇ ਕਾਰਨ ਉਹ ਦੇਖ ਲਓ ਜੱਚਾ ਬੱਚਾ ਹਸਪਤਾਲ ਔਰ ਉਹਦਾ ਧੂੰਆਂ ਉੱਡਦਾ ਹੋਇਆ ਸਾਰਾ ਜੱਚਾ ਬੱਚਾ ਹਸਪਤਾਲ ਦੇ ਵਿੱਚ ਜਾ ਰਿਹਾ, ਸੱਤ ਨੰਬਰ ਥਾਣੇ ਦੇ ਵਿੱਚ ਜਾ ਰਿਹਾ, ਆਰਟੀਓ ਦਫ਼ਤਰ ਦੇ ਵਿੱਚ ਜਾ ਰਿਹਾ ਔਰ ਇੱਧਰ ਸਕੂਲ ਆਫ ਐਮੀਨੈਂਸ ਦੇ ਵਿੱਚ ਤਾਂ ਜਾ ਹੀ ਰਿਹਾ, ਬਲਕਿ ਇੱਥੋਂ ਨਿਕਲਣ ਵਾਲੇ ਹਰ ਬੰਦੇ ਨੂੰ ਇਹ ਧੂੰਆਂ ਜਿਹੜਾ ਜ਼ਹਿਰੀਲਾ ਧੂੰਆਂ ਬਿਮਾਰ ਕਰਦਾ ਹੋਇਆ ਨਜ਼ਰ ਆ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, LUDHIANA live.